ਤੋਂ ਬੋਲਦਾ।
ਹਾਂ ਵੀਰੇ, ਬੋਲੋ ਜੀ।
ਵੀਰੇ, ਆਪਾਂ ਪੇਜ ਬਣ ਗਿਆ ਵੀਰੇ, ਆਪਾਂ ਉਹ ਦੂਜੇ ਲੋਡ ਕਰਵਾਉਣਾ, ਆਪਾਂ ਨੇ ਮੋਨੋਟਾਈਜ਼ ਕਰਵਾਉਣਾ ਸੀ।
ਨਹੀਂ, ਪੇਜ ਬਣ ਗਿਆ, ਤੁਸੀਂ ਪ੍ਰੋਫਾਈਲ 'ਤੇ ਕੰਮ ਕਰਦੇ ਹੋ ਕਿ ਪੇਜ 'ਤੇ?
ਫਾਈਲ 'ਤੇ ਕੰਮ ਕਰਦਾ ਵੀਰੇ ਮੈਂ।
ਤੇ ਕਿੰਨੇ ਫੋਲੋਅਰ ਆ ਜੀ?
ਸਟੋਰੀਆਂ ਵਗੈਰਾ। ਵੀਰੇ, ਆਪਣੇ 1600 ਆ।
1600 ਆ। ਤੇ ਉਹ ਨਹੀਂ, ਪ੍ਰੋਫੈਸ਼ਨਲ ਮੋਡ ਔਨ ਕਰ ਲਿਆ ਤੁਸੀਂ?
ਪ੍ਰੋਫੈਸ਼ਨਲ ਮੋਡ ਨਹੀਂ ਵੀਰੇ, ਉਹ ਨਹੀਂ ਮੈਂ ਕਰਿਆ, ਮੈਨੂੰ ਪਤਾ ਇੰਨਾ ਮੈਂ ਪੜ੍ਹਿਆ ਲਿਖਿਆ ਨਹੀਂ ਹੈਗਾ ਵੀਰੇ।
ਤੁਸੀਂ ਐਂ ਕਰੋ, ਮੇਰੇ ਨਾ ਵੀਡੀਓ 'ਚ ਜਾ ਕੇ ਦੇਖੋ ਵੀ ਫੇਸਬੁੱਕ 'ਤੇ, ਮਤਲਬ ਮੈਂ ਤੁਹਾਨੂੰ ਲਿੰਕ ਭੇਜ ਦੂੰਗਾ, ਉਹ ਵੀਡੀਓ ਦੇਖਿਓ, ਉਹ 'ਚ ਨਾ ਪ੍ਰੋਫੈਸ਼ਨਲ ਮੋਡ ਔਨ ਕਰਨ ਬਾਰੇ ਦੱਸਿਆ। ਬਾਕੀ ਤੁਸੀਂ ਮੈਨੂੰ ਫੋਲੋ ਕੀਤਾ ਜੀ?
ਹਾਂ ਵੀਰੇ, ਮੈਂ ਕਰ ਲਿਆ ਤੁਹਾਨੂੰ ਫੋਲੋ, ਮੈਂ ਅੱਜ ਹੀ ਵੀਡੀਓ ਦੇਖੀ ਤੁਹਾਡੀ।
ਹਾਂ, ਕਮੈਂਟ ਕਿਤੇ ਸ਼ੇਅਰ ਕਰ ਦਿਆ ਕਰੋ ਬਾਈ।
ਕੋਈ ਗੱਲ ਨਹੀਂ ਵੀਰੇ, ਉਹ ਮੈਂ ਕਰ ਦਿਆ ਕਰੂੰ, ਉਹਦੀ ਟੈਨਸ਼ਨ ਨਾ ਲਓ।
ਹਾਂ, ਉਹ ਨਾ ਮੈਂ ਉਹ 'ਚ ਲਿਖਿਆ ਵੀ ਫੋਲੋ, ਉਹ ਪ੍ਰੋਫੈਸ਼ਨਲ ਮੋਡ ਕਿੱਥੇ ਜਾ ਕੇ ਹੁਣ ਹੁੰਦਾ। ਮੈਂ ਮੰਨ ਲਓ ਹੁਣ ਤੁਹਾਨੂੰ ਫੋਨ 'ਤੇ ਸਮਝਾਊਂਗਾ, ਤੁਹਾਨੂੰ ਨਹੀਂ ਸਮਝ ਲੱਗਣੀ। ਮੈਂ ਉਹ ਮਤਲਬ ਦੱਸਿਆ ਪ੍ਰੋਫੈਸ਼ਨਲ ਮੋਡ ਕਿਵੇਂ ਔਨ ਕਰੀਦਾ ਅਤੇ ਸੈਟਿੰਗ ਵਗੈਰਾ ਚੈੱਕ ਕਰ ਲਿਓ ਅਤੇ ਉੱਥੇ ਜਾ ਕੇ ਤੁਸੀਂ ਔਨ ਕਰ ਲਿਓ। ਇੱਕ ਵਾਰੀ ਔਨ ਕਰਕੇ ਬਾਅਦ 'ਚ ਔਫ ਬਿਲਕੁਲ ਨਹੀਂ ਕਰਨਾ ਹੈਗਾ।
ਠੀਕ ਹੈ ਵੀਰ ਜੀ।
ਅਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ ਜੀ, ਬਸ ਉਸ ਤੋਂ ਬਾਅਦ ਤੁਹਾਡੀਆਂ ਸੈਟਿੰਗਾਂ ਖੁੱਲ੍ਹ ਜਾਣਗੀਆਂ ਅਤੇ ਇੱਕ ਮਹੀਨੇ ਬਾਅਦ ਤੁਸੀਂ ਸੈਟਅਪ ਕਰ ਲਿਓ ਸਟਾਰ ਦਾ।
ਠੀਕ ਹੈ ਜੀ। ਅੱਛਾ ਜੀ।
ਹਾਂ, ਇੱਕ ਵਾਰੀ ਤੁਸੀਂ ਇਹ ਔਨ ਕਰਕੇ ਡੇਲੀ ਬੇਸ 'ਤੇ ਵੀਡੀਓ ਰੀਲਸ ਪਾਈ ਜਾਓ, ਪਰ ਆਪਦੀਆਂ ਪਾਓ, ਮਿਊਜ਼ਿਕ ਤੋਂ ਬਿਨਾਂ, ਮਤਲਬ ਆਪਦੇ ਫੇਸ ਨਾਲ ਪਾਓ, ਜੋ ਵੀ ਤੁਹਾਡਾ ਪ੍ਰੋਫੈਸ਼ਨ ਹੈਗਾ, ਕੰਮ ਆ, ਉਸ ਹਿਸਾਬ ਨਾਲ।
ਠੀਕ ਹੈ ਵੀਰ ਜੀ।
ਐਂ ਆ, ਤੁਸੀਂ ਜੇ ਕਿਸੇ ਦੀਆਂ ਚੱਕ ਕੇ ਲੋਗੋ ਵਾਲੀ ਵੀਡੀਓ ਜਮ੍ਹਾਂ ਨਹੀਂ ਪਾਉਣੀ ਬਾਈ।
ਅੱਛਾ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਵੀਰੇ, ਮੈਂ ਡਰਾਈਵਰੀ ਕਰਦਾ।
ਬਸ ਤੁਸੀਂ ਇੱਕ ਬਾਈ ਹੈਗਾ ਕੰਡਕਟਰ, ਆਪਣੇ ਇੱਕ ਦੁਕਾਨ ਦੇ ਨਾਲ ਹੀ ਹੈ ਘਰ, ਉਹਦੇ 34,000 ਫੋਲੋਅਰ ਆ, ਲੱਖਾਂ 'ਚ ਜਾਂਦੀ ਆ। ਉਹ ਕੰਡਕਟਰ ਆ ਅਤੇ ਵੀਡੀਓ ਪਾਉਂਦਾ, ਮੇਰੇ ਨਾਲੋਂ ਵੀ ਜ਼ਿਆਦਾ ਉਹਦੇ ਫੋਲੋਅਰ ਹੋ ਗਏ ਹੁਣ।
ਅੱਛਾ ਜੀ।
ਬਸ ਉਹਨੂੰ ਟੂਲ ਮਿਲ ਚੁੱਕਿਆ ਸੀਗਾ, 2 ਮਹੀਨਾ ਪਹਿਲਾਂ ਹੀ ਮਿਲਿਆ।
ਅੱਛਾ ਜੀ।
ਬਸ ਜੋ ਵੀ ਤੁਹਾਡਾ ਪ੍ਰੋਫੈਸ਼ਨ ਆ, ਉਸ ਹਿਸਾਬ ਨਾਲ ਵੀਡੀਓ ਪਾ ਲਿਆ ਕਰੋ ਆਪਦੇ ਫੇਸ ਨਾਲ।
ਤੇ ਇੱਕ ਵੀਰੇ, ਮੈਂ ਸੰਤਾਂ ਨੂੰ, ਮਾਤਾ ਨੂੰ ਮੰਨਦਾ, ਕੁਛ ਵੀਡੀਓ ਉਹਨਾਂ ਦੀਆਂ ਪਾਉਣਾ ਬਸ, ਸੰਤਾਂ ਦੇ, ਮਾਤਾ
ਉਹ ਨਾ ਚੱਕ ਕੇ ਨਹੀਂ ਪਾਉਣੀਆਂ ਵੀਰੇ।
ਨਹੀਂ, ਮੈਂ ਇੰਸਟਾਗ੍ਰਾਮ ਤੋਂ ਡਾਊਨਲੋਡ ਕਰਕੇ ਪਾਉਣਾ ਵੀਰੇ, ਆਪਣੀ ਫੋਟੋ ਲਾ ਕੇ ਜਾਂ ਉਵੇਂ ਸਟੋਰੀ ਪਾ ਦਿੰਦਾ ਮੈਂ।
ਠੀਕ ਆ ਜੀ।
ਤੇ ਉਹਨਾਂ ਨੇ ਮੈਨੂੰ ਫੇਸਬੁੱਕ ਵਾਲਿਆਂ ਨੇ ਫਰੈਂਡ ਦੱਸੇ ਹੋਏ ਸੀ, ਮੈਂ ਉਹਨੇ ਫਰੈਂਡ ਪੂਰੇ ਕਰ ਲਏ, ਸਟੋਰੀਆਂ ਦੱਸੀਆਂ ਉਹ ਸਟੋਰੀਆਂ ਪੂਰੀਆਂ ਕਰ ਲਈਆਂ, ਤੇ ਹੁਣ ਮੈਨੂੰ ਉਹਨਾਂ ਨੇ 6 ਗਰੁੱਪਾਂ ਦੇ ਵਿੱਚ ਆਪਣੀ ਪ੍ਰੋਫਾਈਲ।
ਤੁਸੀਂ ਐਂ ਕਰਿਓ, ਛੇ ਗਰੁੱਪਾਂ 'ਚ ਉਹਨਾਂ ਨੇ ਕਿਹਾ ਇੱਕੋ ਵਾਰੀ ਨਾ ਸ਼ੇਅਰ ਕਰ ਦਿਓ, ਜਿਵੇਂ ਇੱਕ ਵੀਡੀਓ ਜਾਂ ਫੋਟੋ ਕੁਛ ਵੀ ਹੋ ਗਿਆ ਤੁਹਾਡਾ, ਦੋ ਗਰੁੱਪਾਂ 'ਚ ਸ਼ੇਅਰ ਕਰ ਦਿਓ ਜਿਹੜੇ ਪਬਲਿਕ ਆ ਵੀ ਵਧੀਆ, ਜਿਨ੍ਹਾਂ 'ਚ ਕਮੈਂਟ ਆਉਂਦੇ ਆ, ਅਤੇ ਅਗਲੀ ਵੀਡੀਓ ਜਾਂ ਰੀਲ ਦੋਵਾਂ 'ਚ ਹੋਰ, ਦੋਵਾਂ 'ਚ ਹੋਰ ਕਰ ਦਿਓ, ਬਸ ਐਂ ਕਰਕੇ। ਅਤੇ ਬਾਹਲੇ ਗਰੁੱਪਾਂ 'ਚ ਸ਼ੇਅਰ ਨਹੀਂ ਕਰਨੀ ਹੁੰਦੀ, ਦੋ ਦੋ ਕਰਕੇ ਕਰ ਲਿਓ, ਕੋਈ ਚੱਕਰ ਨਹੀਂ, ਭਾਵੇਂ ਤਿੰਨਾਂ 'ਚ ਕਰ ਲਿਓ, ਇਹ ਵੀ ਟਾਸਕ ਕੰਪਲੀਟ ਹੋ ਜਾਊਗਾ ਤੁਹਾਡਾ। ਜੇ ਤੁਹਾਨੂੰ ਕਹਿ ਰਿਹਾ ਵੀ ਕਮੈਂਟ ਦਾ ਰਿਪਲਾਈ ਕਰੋ, ਜੇ ਤੁਹਾਨੂੰ ਕੋਈ ਕਮੈਂਟ ਕਰਦਾ ਉਹਦਾ ਰਿਪਲਾਈ ਕਰ ਦਿਓ, ਜੇ ਤੁਹਾਨੂੰ ਉਹ 'ਚ ਟਾਸਕ 'ਚ ਆ ਰਿਹਾ।
ਅੱਛਾ ਜੀ।
ਬਾਕੀ ਵੀਰੇ, ਮੈਂ ਨਾ ਇੱਧਰ ਮੇਰੇ ਫੋਨ 'ਤੇ ਰਿਕਾਰਡਿੰਗ ਹੋਈ ਜਾਂਦੀ ਸੀ ਨਾਲ।
ਅੱਛਾ ਜੀ।
ਅਤੇ ਆਪਾਂ ਕੋਈ ਜਾਣਕਾਰੀ ਦਿੱਤੀ ਆ ਅਤੇ ਇਹ ਮੈਂ ਪਾ ਸਕਦਾ।